ਅੱਜ ਮੈਨੂੰ ਕਿਸੇ ਵੀਰ ਨੇ ਇੱਕ ਕਲਿੱਪ ਭੇਜਿਆ ਹੈ, ਇੱਕ ਆਨੰਦ ਕਾਰਜ ਦਾ, ਸ਼ਾਇਦ ਤੁਹਾਡੇ ਕੋਲ ਵੀ ਆਇਆ ਹੋਵੇਗਾ। ਸਮੁੰਦਰ ਦਾ ਕਿਨਾਰਾ ਹੈ, ਸਮੁੰਦਰ ਦੇ ਕਿਨਾਰੇ ਤੇ ਆਨੰਦ ਕਾਰਜ ਹੋ ਰਿਹਾ। ਜਿਹੜੀ ਸੰਗਤ ਬੈਠੀ ਹੈ, ਉਹ ਸਾਰੀ ਕੁਰਸੀਆਂ ਤੇ ਬੈਠੀ ਹੋਈ ਹੈ ਔਰ ਆਨੰਦ ਕਾਰਜ ਹੋ ਰਿਹਾ ਹੈ। ਇੰਨੇ ਮਾਡਰਨ ਨਾ ਹੋ ਜਾਈਏ, ਇੰਨੇ ਅਸੀਂ ਗਾਂਹ ਵਧੂ ਸੋਚ ਵਾਲੇ ਨਾ ਹੋ ਜਾਈਏ ਕਿ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਕਰਦੇ ਹਾਂ, ਜ਼ਰਾ ਵੀ ਨਾ ਡਰੀਏ। ਸਮੁੰਦਰ ਦੇ ਕਿਨਾਰੇ ਤੇ ਗੁਰੂ ਸਾਹਿਬ ਨੂੰ ਲੈ ਕੇ ਆਇਆ ਗਿਆ ਔਰ ਜੋ ਉੱਥੇ ਬੇਅਦਬੀ ਹੋ ਰਹੀ ਸੀ, ਤੁਸੀਂ ਵੀ ਦੇਖਿਆ ਹੋਵੇਗਾ, ਮੈਂ ਵੀ ਦੇਖ ਰਿਹਾ ਹਾਂ। ਥੱਲੇ ਜੋ ਕਮੈਂਟ ਦਿੱਤੇ ਜਾਂਦੇ ਸੀਗੇ, ਉਹ ਸਾਡੇ ਆਗੂਆਂ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਸੀ। ਮੈਂ ਕਹਿੰਦਾ ਠੀਕ ਹੈ, ਦੋਸ਼ੀ ਹੋਣਗੇ, ਪਰ ਆਪਾਂ ਵੀ ਤਾਂ ਕਿਤੇ ਨਾ ਕਿਤੇ ਦੋਸ਼ੀ ਹਾਂ ਨਾ ਜੀ ਸਾਰੇ। ਜਿਹੜੇ ਉਸ ਵਿਆਹ ਵਿੱਚ ਬੈਠੇ, ਕੁਰਸੀਆਂ ਲਗਾ ਕੇ ਬੈਠੇ ਹਨ, ਉਹ ਦੋਸ਼ੀ ਨਹੀਂ? ਜਿਨ੍ਹਾਂ ਨੇ ਇੰਤਜ਼ਾਮ ਕੀਤਾ, ਉਹ ਦੋਸ਼ੀ ਨਹੀਂ? ਜਿਨ੍ਹਾਂ ਨੇ ਪ੍ਰਬੰਧ ਕੀਤਾ, ਉਹ ਦੋਸ਼ੀ ਨਹੀਂ? ਅਸੀਂ ਉੱਪਰਲੀ ਸਤ੍ਹਾ ਦੇ ਜਿਹੜੇ ਆਗੂ ਹਨ, ਉਹਨਾਂ ਨੂੰ ਕੋਸੀ ਜਾ ਰਹੇ ਹਾਂ। ਜਿਹੜੀ ਸਾਡੀ ਡਿਊਟੀ ਬਣਦੀ ਹੈ, ਅਸੀਂ ਨਿਭਾ ਰਹੇ ਹਾਂ? ਹਰ ਸਿੱਖ ਦਾ ਫਰਜ਼ ਬਣਦਾ ਹੈ, ਜਿੱਥੇ ਬੇਅਦਬੀ ਹੋ ਰਹੀ ਹੈ, ਉੱਥੇ ਉਹ ਆਗੂ ਬਣ ਕੇ ਨਹੀਂ, ਗੁਰੂ ਘਰ ਦਾ ਸੇਵਾਦਾਰ ਬਣ ਕੇ ਖੜ੍ਹਾ ਹੋਵੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਮੰਗਤੇ ਹਾਂ ਤੇ ਮੰਗਤੇ ਹੀ ਬਣ ਕੇ ਰਹੀਏ। ਜਦੋਂ ਤੱਕ ਆਪਾਂ ਮੰਗਤੇ ਬਣ ਕੇ ਰਹਾਂਗੇ, ਗੁਰੂ ਸਾਡੇ ਵੱਲ ਧਿਆਨ ਰੱਖੇਗਾ। ਜਦੋਂ ਸਾਡੇ ਵਿੱਚ ਚੂਕ ਆ ਗਈ, ਕਬੀਰ ਸਤਿਗੁਰ ਸਾਚਾ ਕਿਆ ਕਰੇ ਜਾਂ ਸਿੱਖਾਂ ਮੈਂ ਚੂਕ, ਫਿਰ ਕੁਝ ਨਹੀਂ ਹੋ ਸਕਦਾ ਸਾਡਾ। ਮੇਰੀ ਇਹ ਪੁਕਾਰ ਹੈ, ਮੇਰੀ ਇਹ ਦੁਹਾਈ ਹੈ, ਮੇਰਾ ਇਹ ਤਰਲਾ ਹੈ, ਅਸੀਂ ਗੁਰੂ ਦੀ ਬੇਅਦਬੀ ਨਾ ਕਰੀਏ। ਜਦੋਂ ਕੋਈ ਕਰਦਾ ਹੈ ਤਾਂ ਅਸੀਂ ਤੜਪ ਉੱਠਦੇ ਹਾਂ, ਜਦੋਂ ਅਸੀਂ ਆਪ ਕਰਦੇ ਹਾਂ ਤਾਂ ਫਿਰ ਕੋਈ ਬੋਲਦਾ ਕੋਈ ਨਹੀਂ। ਆਪ ਬੇਅਦਬੀ ਕਰਦੇ ਹਾਂ, ਆਪਣੇ ਘਰਾਂ ਵਿੱਚ ਕਰਦੇ ਹਾਂ, ਜਾਣ ਬੁੱਝ ਕੇ ਕਰਦੇ ਹਾਂ। ਮੈਂ ਪ੍ਰਚਾਰਕਾਂ ਨੂੰ, ਚਾਹੇ ਉਹ ਢਾਡੀ ਦੇ ਰੂਪ ਵਿੱਚ ਹਨ, ਚਾਹੇ ਰਾਗੀ ਦੇ ਰੂਪ ਵਿੱਚ, ਚਾਹੇ ਗ੍ਰੰਥੀ ਦੇ ਰੂਪ ਵਿੱਚ, ਮੈਂ ਬੇਨਤੀ ਕਰਾਂਗਾ, ਅਸੀਂ ਸੰਜਮ ਤੋਂ ਕੰਮ ਲਈਏ। ਪੁੱਛਣਾ ਪਏਗਾ, ਆਨੰਦ ਕਾਰਜ ਕਰਾਉਣਾ ਹੈ ਤੇ ਕਿੱਥੇ ਕਰਾਉਣਾ ਹੈ ਜੀ? ਜੇ ਤਾਂ ਗੁਰਦੁਆਰੇ ਵਿੱਚ ਹੈ, ਫਿਰ ਠੀਕ ਹੈ। ਪ੍ਰਬੰਧਕਾਂ ਨੂੰ ਵੀ ਮੈਂ ਬੇਨਤੀ ਕਰਾਂਗਾ, ਉਹ ਵੀ ਪ੍ਰਚਾਰਕ ਸ਼੍ਰੇਣੀ ਵਿੱਚ ਹੀ ਹੁੰਦੇ ਆ। ਪ੍ਰਬੰਧਕਾਂ ਨੇ ਪ੍ਰਚਾਰ ਦਾ ਪ੍ਰਬੰਧ ਕਰਨਾ ਹੈ, ਪ੍ਰਚਾਰਕਾਂ ਨੇ ਪ੍ਰਚਾਰ ਕਰਨਾ ਹੈ, ਕੀਰਤਨੀਆਂ ਨੇ ਕੀਰਤਨ ਕਰਨਾ ਹੈ। ਪ੍ਰਬੰਧਕ ਵੀਰਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਕੀਰਤਨੀਆਂ ਨੂੰ, ਪ੍ਰਚਾਰਕਾਂ ਨੂੰ, ਗ੍ਰੰਥੀ ਸਿੰਘਾਂ ਨੂੰ ਮਜਬੂਰ ਨਾ ਕਰਨ। ਇਹ ਤਾਂ ਸਾਡਾ ਰਿਸ਼ਤੇਦਾਰ ਹੈ, ਇਹਦਾ ਜ਼ਰੂਰੀ ਹੈ ਜੀ, ਬਾਕੀ ਦੀ ਕੋਈ ਗੱਲ ਨਹੀਂ। ਇੰਜ ਹੁੰਦਾ, ਮੇਰੇ ਨਾਲ ਹੁੰਦਾ ਨਾ, ਮੈਂ ਉਹੀ ਗੱਲ ਦੱਸ ਰਿਹਾ ਜੋ ਹੁੰਦੀ ਹੈ। ਤਾਂ ਮੈਂ ਪ੍ਰਚਾਰਕ ਵੀਰਾਂ ਨੂੰ ਬੇਨਤੀ ਕਰਾਂਗਾ, ਜੇ ਤੁਸੀਂ ਥੋੜ੍ਹਾ ਜਿਹਾ ਸਟੈਂਡ ਲੈ ਲਓਗੇ ਤੇ ਇਹ ਜਿਹੜੀ ਕੁਤਾਹੀ ਹੋ ਰਹੀ ਹੈ, ਜੋ ਦੋਸ਼ ਹੋ ਰਿਹਾ ਹੈ, ਇਸ ਤੋਂ ਬਚਿਆ ਜਾ ਸਕਦਾ।